ਇਹ ਹੈ ਜੀ ਦੋਸਾਂਝ ਕਲਾਂ, ਜ਼ਿਲ੍ਹਾ ਜਲੰਧਰ ਤੇ ਤਹਿਸੀਲ ਫਿਲੌਰ ਦਾ ਪਿੰਡ ਹੈ। ਪਰ ਦੋਸਾਂਝ ਕਲਾਂ ਹੁਣ Diljit Dosanjh ਦੇ ਨਾਂ ਨਾਲ ਮਸ਼ਹੂਰ ਹੋ ਗਿਆ। ਤਾਂ ਇਹ Diljit Dosanjh ਦਾ ਪਿੰਡ ਹੈ। Diljit Dosanjh ਉਹ ਚਿਹਰਾ ਜਿਹਨੇ ਮੈਨੂੰ ਲੱਗਦਾ ਵੀ ਦੁਨੀਆ ਭਰ 'ਚ ਪੰਜਾਬੀਆਂ ਨੂੰ, ਪੱਗ ਨੂੰ ਮਸ਼ਹੂਰ ਕੀਤਾ ਜਾਂ ਇੱਕ ਪਹਿਚਾਣ ਦਵਾਈ ਸਿੱਧੂ ਮੂਸੇਵਾਲਾ ਵਾਂਗ, ਕਿਉਂਕਿ ਸਿੱਧੂ ਮੂਸੇਵਾਲਾ ਵੀ ਆਪਦੀ ਦਸਤਾਰ ਕਰਕੇ, ਪੱਗ ਕਰਕੇ ਜਾਣਿਆ ਜਾਂਦਾ ਸੀ। ਤਾਂ Diljit Dosanjh ਵੀ ਸਿਰ 'ਤੇ ਸਜੀ ਦਸਤਾਰ ਦੇ ਚਲਦਿਆਂ ਦੁਨੀਆ ਭਰ 'ਚ ਇੱਕ ਪੰਜਾਬੀ ਚਿਹਰੇ ਵਾਲੇ ਨੌਜਵਾਨ, ਗਾਇਕੀ ਦੇ ਵਿੱਚ ਇੱਕ ਵੱਡਾ ਨਾਮ, ਅਦਾਕਾਰੀ ਦੇ ਵਿੱਚ ਇੱਕ ਵੱਡਾ ਚਿਹਰਾ ਬਣ ਗਿਆ। ਤਾਂ ਇਹ Diljit Dosanjh ਦੇ ਪਿੰਡ ਦੀਆਂ ਗਲੀਆਂ ਹੈ ਤੇ ਤੁਹਾਨੂੰ Diljit Dosanjh ਦਾ ਘਰ ਦਿਖਾਉਣਾ ਅੱਜ। ਆਹ ਗਲੀਆਂ ਦੇ ਵਿੱਚੋਂ ਹੁੰਦੇ ਹੋਏ ਆਪਾਂ Diljit Dosanjh ਦੇ ਘਰ ਵੱਲ ਪਹੁੰਚ ਜਾਣਾ। ਗੁਰਦੁਆਰਾ ਸਾਹਿਬ ਦੇ ਕੋਲੋਂ ਆਪਾਂ ਲੰਘ ਰਹੇ ਹਾਂ। ਤਾਂ ਅੱਗੇ ਆਹ ਗਲੀਆਂ ਜੀ, ਦੁਆਬੇ ਦਾ ਪਿੰਡ ਹੈ। ਛੇਤੀ ਛੇਤੀ ਤੁਹਾਨੂੰ ਲੈ ਚੱਲੇ ਆ। ਆਹ ਖਾਲੀ ਪਲਾਟ ਇੱਕ ਪਾਸੇ ਤੇ ਲਓ ਜੀ, ਪਹੁੰਚ ਗਏ ਆਪਾਂ Diljit Dosanjh ਦੇ ਘਰੇ। ਆਹ ਚੌਂਕ ਹੈ ਜੀ ਉਹਦਾ ਘਰ ਦੇ ਮੂਹਰੇ, ਥੋੜ੍ਹੀ ਜਿਹੀ ਖਾਲੀ ਥਾਂ ਸਮਝ ਲਓ, ਇੱਕ ਦੋ ਪਲਾਟ ਖਾਲੀ ਪਏ ਆ। ਤੇ ਆਹ ਲਓ ਜੀ, ਆਹ ਜਿਹੜਾ ਸੱਜੇ ਪਾਸੇ ਤੁਸੀਂ ਦੇਖ ਰਹੇ ਆ ਲਾਲ ਜਿਹਾ ਬੋਰਡ ਲੱਗਾ Diljit Dosanjh ਦੀ ਫੋਟੋ ਵਾਲਾ, ਇਹ ਪੁਰਾਣਾ ਘਰ Diljit Dosanjh ਦਾ ਹੈ ਜੀ। ਉਹਦੇ ਫਾਦਰ ਸਾਹਿਬ, ਪਿਤਾ ਉਹਦੇ ਹੁਣ ਵੀ ਦੱਸਦੇ ਇੱਥੇ ਹੀ ਰਹਿੰਦੇ ਆ, ਪਰ ਅੱਜ ਕੱਲ੍ਹ ਥੋੜ੍ਹੇ ਬਿਮਾਰ ਸੀ ਤੇ ਕਹਿੰਦੇ ਉਹ ਗਏ ਹੋਏ ਆ ਆਪਦੇ ਦੂਜੇ ਮੁੰਡੇ ਕੋਲੇ, ਯਾਨੀ ਦਲਜੀਤ ਦੇ ਭਰਾ ਕੋਲੇ। ਤਾਂ ਇਹ ਲਓ ਜੀ, ਇਹ ਘਰ ਹੈ ਜੀ। ਘਰ ਹਾਲਾਂਕਿ ਜਿਵੇਂ ਪੁਰਾਣਾ ਘਰ ਜਿਵੇਂ ਹੋਏਗਾ ਉਸੇ ਤਰ੍ਹਾਂ ਹੀ ਹੈ। ਤੇ ਛੋਟੇ ਛੋਟੇ ਦਰਵਾਜ਼ੇ ਜਿਹੜੇ, ਛੋਟੇ ਛੋਟੇ ਗੇਟ। ਤਾਂ ਆਹ ਲਓ ਜੀ, ਪੁਰਾਣਾ ਰੰਗ ਰੋਗਨ, ਗਾਡਰਾਂ ਵਾਲੀਆਂ ਛੱਤਾਂ ਤੇ ਗਾਡਰਾਂ ਵਾਲਾ ਹੀ ਜਿਹੜਾ ਹੈਗਾ ਬਨੇਰਾ ਵਾਧਰਾ ਵਧਿਆ ਹੋਇਆ ਜਿਹੜਾ, ਉਹ ਵੀ ਗਾਡਰਾਂ ਤੇ ਹੀ ਹੈ, ਜਿਵੇਂ ਪਹਿਲਾਂ ਘਰ ਹੁੰਦੇ ਸੀ। ਤੇ ਆਹ ਗਲੀ ਵੀ ਇੱਟਾਂ ਵਾਲੀ ਹੈ, ਜਿਵੇਂ ਪਹਿਲਾਂ ਖੜਵੰਜੇ ਚਿਣੇ ਹੁੰਦੇ ਸੀਗੇ। ਸਾਹਮਣਾ ਪਲਾਟ ਖਾਲੀ ਹੈ। ਹਾਲਾਂਕਿ ਤੁਹਾਨੂੰ ਇੱਥੇ ਆ ਕੇ ਕੋਈ ਉਹ ਫੀਲ ਨਹੀਂ ਹੋਣੀ ਵੀ ਤੁਸੀਂ ਕਿਸੇ ਵੱਡੇ ਸਟਾਰ ਦੇ ਘਰ ਦੇ ਮੂਹਰੇ ਖੜ੍ਹੇ ਆ ਜਾਂ ਉਹਦੇ ਘਰੇ ਆਏ ਆ। ਤਾਂ ਆਹ ਪੀਲੀ ਕਲੀ ਵਾਲਾ, ਪੀਲੇ ਰੰਗ ਵਾਲਾ ਘਰ Diljit Dosanjh ਦਾ ਜੀ। ਤਾਂ ਸਾਹਮਣੇ ਵੀ ਪਲਾਟ ਖਾਲੀ ਹੈ। ਜ਼ਿਆਦੇ ਤਾਂ ਦੋਸਾਂਝ ਕਲਾਂ, ਕਿਉਂਕਿ ਦੁਆਬੇ ਦਾ ਪਿੰਡ ਹੈ, ਪਿੰਡ 'ਚ ਅਸੀਂ ਗੇੜਾ ਗੂੜਾ ਮਾਰਿਆ ਤੇ ਬਾਹਲੇ ਘਰਾਂ ਨੂੰ ਤਾਂ ਜਿੰਦਰੇ ਵੈਸੇ ਹੀ ਲੱਗੇ ਆ। ਤਾਂ ਉਹੀ ਹਾਲਤ ਇਹ ਦਲਜੀਤ ਦੇ ਆਂਢ ਗੁਆਂਢ ਦੀ ਆ। ਆਹ ਸਾਹਮਣੇ ਗਲੀ 'ਚ ਵੀ ਜ਼ਿਆਦਾਤਰ ਘਰ ਬੰਦ ਹੀ ਪਏ ਆ। ਤੇ ਆਹ ਅੱਗੇ ਜ਼ਰੂਰ ਕੁਝ ਘਰ ਹੈਗੇ ਆ, ਕੁਝ ਲੋਕ ਵੀ ਇੱਥੇ ਨਜ਼ਰ ਆਏ ਆ। ਤੇ ਆਹ ਦੇਖੋ ਜੀ ਗਾਡਰਾਂ, ਬਨੇਰੇ ਜਿਹੜੇ ਵੱਧ ਰਹੇ ਆਪਾਂ ਕਹਿ ਦਿੰਦੇ ਆ ਵਧਾਏ ਆ, ਉਹ ਵੀ ਗਾਡਰਾਂ ਦੇ ਨਾਲ ਹੀ ਵਧਾਇਆ ਹੋਇਆ। ਛੱਜਾ ਕਹਿ ਦਿੰਦੇ ਸੀ ਅੱਗੇ ਆਪਾਂ।
ਤਾਂ ਪਰ ਉਹੀ ਪੁਰਾਣੀ ਲੁੱਕ ਹੈ, ਪੁਰਾਣੀ ਦਿੱਖ ਹੈ, ਕੋਈ ਬਹੁਤਾ ਬਦਲਿਆ ਨਹੀਂ ਗਾ ਘਰ। ਆ ਇਹਨਾਂ ਦੇ ਗੁਆਂਢੀ ਕਹਿ ਲਓ ਸਾਹਮਣੇ ਆ ਵੀ, ਇਸ ਗਲੀ 'ਚ ਵੀ ਸਾਹਮਣੇ ਇੱਕ ਬੜਾ ਪੁਰਾਣਾ ਘਰ ਬਣਿਆ ਵਾ। ਆਹ ਪਲਾਟ ਵੀ ਖਾਲੀ ਪਿਆ ਤੇ ਆਹ ਗਲੀ ਦੇ ਵਿੱਚ ਆਹ ਕੋਨੇ ਵਾਲਾ ਇਹ ਵੀ ਪਲਾਟ ਵੀ ਖਾਲੀ ਆ, ਘਰ ਵੀ ਖਾਲੀ, ਇੱਥੇ ਵੀ ਕੋਈ ਨਹੀਂ ਰਹਿੰਦਾ। ਤੇ ਗਾਂਹ ਗਲੀ ਜਿਹੜੀ, ਉਹ ਗਲੀ 'ਚ ਵੀ ਸਾਰੇ ਘਰ ਖਾਲੀ ਪਏ, ਜਿੰਦਰੇ ਲੱਗੇ ਆ। ਤੇ ਖੈਰ ਦੁਆਬੇ ਦੀ ਤਰਾਸਦੀ ਹੈ, ਪਰ ਦੁਨੀਆ 'ਚ ਨਾਮ ਮਸ਼ਹੂਰ ਕਰਨ ਵਾਲੇ Diljit Dosanjh ਦਾ ਘਰ ਹੈ ਜੀ। ਇਹਨਾਂ ਗਲੀਆਂ 'ਚ ਇਸ ਘਰੇ ਉਹਦਾ ਬਚਪਨ ਬੀਤਿਆ। ਇਹਨਾਂ ਗਲੀਆਂ 'ਚ ਖੇਡ ਕੇ ਦਲਜੀਤ ਵੱਡਾ ਹੋਇਆ, Diljit Dosanjh ਬਣਿਆ। ਤਾਂ ਆਹ ਘਰ ਹੈ ਜੀ। ਅਸੀਂ ਵੀ ਜਦੋਂ ਆ ਕੇ ਦੇਖਿਆ, ਮੈਂ ਕਿਹਾ ਚਲੋ ਤੁਹਾਨੂੰ ਵੀ ਵੀਡੀਓ ਦਿਖਾਉਣੇ ਆ, ਤੁਹਾਨੂੰ ਵੀ ਦਿਖਾਉਣੇ ਆ ਦਲਜੀਤ ਦਾ ਘਰ। ਉਹੀ ਪੁਰਾਣੀ ਦਿੱਖ ਹੈ, ਪੁਰਾਣੀ ਲੁੱਕ ਹੈ। ਥੋੜ੍ਹਾ ਬਹੁਤਾ ਜਿਹੜੀਆਂ ਬਾਰੀਆਂ ਲੱਕੜ ਦੀ ਥਾਂ ਤੇ ਐਲੂਮੀਨੀਅਮ ਦੀਆਂ ਮੈਨੂੰ ਲੱਗਦਾ ਕੀਤੀਆਂ, ਬਸ ਬਾਕੀ ਸਾਰਾ ਕੁਝ ਉਵੇਂ ਹੀ ਆ। ਆਹ ਗਲੀ ਆ, ਆਹ ਲੋਹੇ ਦਾ ਗੇਟ, ਇਹ ਆਹ ਲੋਹੇ ਦਾ ਗੇਟ ਹੈ ਜੀ ਇਹਨਾਂ ਦਾ। ਇੱਥੋਂ ਸ਼ੁਰੂ ਹੁੰਦਾ ਘਰ, ਅੱਜ ਜਿੱਥੇ ਪਰਨਾਲਾ ਲਮਕਦਾ ਇੱਥੋਂ ਸ਼ੁਰੂ ਹੁੰਦਾ। ਤਾਂ ਆਹ ਇਹਨਾਂ ਦਾ ਮੇਨ ਗੇਟ ਹੈ ਲੋਹੇ ਦਾ। ਇਹ ਵੀ ਛੋਟਾ ਗੇਟ ਹੀ ਹੈ, ਜਿਵੇਂ ਘਰਾਂ ਦੇ ਆਪਣੇ ਛੋਟੇ ਦਰਵਾਜ਼ੇ ਹੁੰਦੇ ਉਵੇਂ ਹੀ ਆ। ਤਾਂ ਇੱਥੋਂ ਸ਼ੁਰੂ ਹੁੰਦਾ। ਆ ਉੱਪਰ ਇੱਧਰ ਵੀ ਚੁਬਾਰਾ ਤੇ ਗਾਂਹ ਵੀ ਚੁਬਾਰੇ ਆ। ਪੁਰਾਣੇ ਅੰਦਾਜ਼ 'ਚ ਬਣਿਆ ਵਾ। ਇੱਥੋਂ ਸ਼ੁਰੂ ਹੋ ਕੇ ਘਰ ਅੱਗੇ ਨੂੰ ਤੁਰਿਆ ਜਾਂਦਾ ਹੈ ਤੇ ਅੱਗੇ ਇੱਕ ਕੋਨੇ ਵਾਲਾ ਘਰ ਹੈ ਜੀ, ਮੋੜ ਵਾਲਾ ਘਰ ਹੈ, ਨੁੱਕਰ ਵਾਲਾ। ਆ ਇੱਧਰ ਵੀ ਵਿਚਾਲੇ ਥਾਂ ਛੱਡ ਕੇ ਫਿਰ ਇੱਕ ਚੁਬਾਰਾ ਆ ਗਿਆ। ਆਹ ਛੋਟਾ ਗੇਟ, ਜਿਵੇਂ ਅੱਗੇ ਸੜਕ ਤੇ ਦੋ ਤਿੰਨ ਗੇਟ ਲੱਗਦੇ ਸੀ 20 ਤੇ, ਆਹ ਦੂਜਾ ਲੱਕੜ ਦਾ ਗੇਟ ਹੈ। ਇੱਕ ਜਿੱਦਾਂ ਉਹ ਲੋਹੇ ਦਾ ਸੀ, ਇਹ ਲੱਕੜ ਦਾ। ਬਾਬੇ ਦੀ ਫੋਟੋ ਉੱਤੇ ਲੱਗੀ ਹੈ। ਘਰਾਂ ਦੇ ਉੱਤੇ ਅੱਗੇ ਐਂ ਜਿਹੜਾ ਹੈਗਾ ਜਾਲੀਆਂ ਲੱਗੀਆਂ ਹੁੰਦੀਆਂ ਸੀ, ਉਵੇਂ ਹੀ ਜਾਲੀ ਲੱਗੀ ਹੈ। ਤੇ ਇੱਕ ਗੇਟ ਇਹ ਆ ਗਿਆ ਤੇ ਇੱਕ ਅਗਲੇ ਪਾਸੇ ਬਾਰੀਆਂ ਆ ਗਈਆਂ ਤੇ ਦੂਜੇ ਪਾਸੇ ਆ ਬਾਰ 'ਚ ਬਹਿਣ ਨੂੰ ਥੜ੍ਹੀ ਹੈ। ਇੱਥੇ ਕਈ ਵਾਰ ਦੱਸਦੇ ਸ਼ਾਮ ਨੂੰ ਬਜ਼ੁਰਗ ਬੈਠੇ ਹੁੰਦੇ ਆ। ਤੇ ਇੱਕ ਦਰਵਾਜ਼ਾ ਆ ਗਿਆ ਜੀ। ਛੋਟੇ ਗੇਟ ਹੀ ਆ ਸਾਰੇ, ਜਿੱਡਾ ਕੁ ਕਮਰੇ ਦਾ ਆਪਣੇ ਦਾ ਗੇਟ ਹੁੰਦਾ। ਪਹਿਲਾਂ ਰਿਵਾਜ ਸੀ ਕਿ ਛੋਟੇ ਗੇਟ ਹੀ ਹੁੰਦੇ ਸੀ ਘਰਾਂ ਦੇ, ਤਾਂ ਉਹੋ ਜਿਹਾ ਇਹ ਘਰ ਹੈ, ਉਹੀ ਪੁਰਾਣੇ ਰਿਵਾਜ ਦਾ ਪੁਰਾਣਾ ਘਰ ਅੱਜ ਵੀ ਉਵੇਂ ਹੀ ਖੜ੍ਹਾ ਹੈ ਜੀ।